ਕਿੰਨੇ ਨੰਬਰ ਤੁਸੀਂ ਮੇਰੇ ਵਾਰਡ 'ਚ ਪੈਂਦੇ ਹੋ ਜਾਂ ਉਹਦੇ 'ਚ ਤਿੰਨ ਨੰਬਰ 'ਚ? ਅੱਛਾ ਜੀ। ਤੁਸੀਂ ਹੁਣ ਕਿੱਥੇ ਹੋ? ਉਰੇ ਹੁਣ ਕਮੇਟੀ 'ਚ ਆ ਸਕਦਾ ਵੀ? ਹੂੰ। ਹਾਂ, ਬੰਦ।
ਪਰ ਉਹਨੂੰ ਅਸੀਂ ਕਿਸ ਤਰ੍ਹਾਂ ਰੋਕੀਏ? ਜੇ ਉਹਨੂੰ ਬੰਦ ਕਰਦੇ ਤਾਂ ਉਛਲ ਕੇ ਆ ਜਾਂਦਾ ਉੱਪਰ ਨੂੰ ਜੀ। ਠੀਕ ਹੈ ਜੀ, ਮਤਲਬ ਇੰਨਾ ਕੁ ਕਾਨੂੰਨ ਨੂੰ ਛਿੱਕੇ ਟੰਗ ਕੇ ਕੰਮ ਕਰਿਆ ਗਿਆ ਜੀ। ਕਲੋਨੀ ਦਾ ਨਾਮ ਨੂੰ ਕੋਈ ਨਹੀਂ ਰੱਖਿਆ ਗਿਆ ਜੀ ਉਹਨਾਂ ਨੇ ਆਪਣੇ ਆਪਣੇ ਜਿਹੜੇ ਨੇ, ਕਿਸੇ ਨੇ ਵੀਹ ਫਲੈਟ ਫਲੈਟ ਬਣਾ ਲਏ, ਕਿਸੇ ਨੇ ਪੰਦਰਾਂ ਬਣਾ ਲਏ ਜੀ। ਉਸ ਤਰ੍ਹਾਂ ਬਣਾਇਆ ਵੀ ਬਾਰ ਬਾਰ ਡਿਵੈਲਪਰ ਦੀ ਹੀ ਮੇਰੇ ਖਿਆਲ ਦੇ ਵਿੱਚ ਉਹ ਲੈਂਡ ਹੈ।
ਤੁਸੀਂ ਆਇਆ ਕਰੋ ਬਾਈ ਅੰਦਰ।
ਪੁੱਛੋ ਕਿੰਨਾ ਖਤਰੇ ਵਾਲਾ, ਥੱਲੇ ਤਾਰਾਂ ਨੰਗੀਆਂ ਸਾਰੀਆਂ। ਕੀ ਉਹ ਜੇ ਚੋਰੀ ਹੋ ਗਿਆ ਜਾਂ ਉੱਥੇ ਕਿਸੇ ਦੇ ਕਰੰਟ ਲੱਗ ਗਿਆ, ਕੌਣ ਜ਼ਿੰਮੇਵਾਰ ਆ ਉਹਦਾ? ਔਰ ਮੈਂ ਲੋਕਾਂ ਨੂੰ ਪਾਣੀ ਕਿਵੇਂ ਦੇਣਾ? ਕਮੇਟੀ ਵਾਲੇ ਤਾਂ ਉੱਥੇ ਆਉਂਦੇ ਵੀ ਨਹੀਂ।
ਜਗ੍ਹਾ ਹੀ ਨਹੀਂ ਹੈ ਜੀ ਉਹਨਾਂ ਕੋਲ। ਐਸਟੀਪੀ ਦਾ ਬਹੁਤ ਦੂਰ ਦੀ ਗੱਲ ਹੈ, ਮੈਂ ਕਹਿੰਦਾ ਬੋਰ ਤੇ ਤਾਂ ਤਾਂ ਪਾਣੀ ਪਾਉਣ ਨੂੰ ਉਹਨਾਂ ਬੋਰ ਨਾਲ ਵੀ ਜਗ੍ਹਾ ਨਹੀਂ ਹੈ।
ਦਸ ਚਾਰ ਸਾਲ ਪਹਿਲਾਂ ਜਿੱਥੇ ਗਵਰਨਮੈਂਟ ਦੀ ਜੀ ਬੰਦ ਹੈ, ਉਹਨੂੰ ਪਾਸ ਕਿਹਨੇ ਕਰਦੇ ਜਾਂ ਐਵੇਂ ਜਿਵੇਂ ਬਣਾ ਲੇ, ਉਹ ਪਤਾ ਪਾਓ ਕਰੋ ਤੇ ਵਿਜੀਲੈਂਸ ਇਨਕੁਆਇਰੀ ਕਰਾਓ ਉਹਦੀ।
ਕਿਸ ਤਰ੍ਹਾਂ ਉਹਨਾਂ ਨੇ ਕਰ ਲਿਆ ਪਹਿਲਾਂ?
ਸੀਵਰੇਜ ਦਾ ਗਾਹਾਂ ਹੁੰਦੇ ਪਹਿਲਾਂ ਪਾਸ ਕਿਹਨੇ ਕਰਿਆ ਉੱਪਰ ਵੀ ਤਾਂ ਜ਼ਰੂਰ ਚਾਹੀਦਾ।
ਪਾਰਕ ਦੇ ਵਿੱਚ ਪਾਰਕ ਹੈ ਜੀ, ਪਾਰਕ ਵੀ ਬਹੁਤ ਵੱਡਾ ਪਾਰਕ, ਛੋਟਾ ਪਾਰਕ ਹੈ ਜਿੱਥੇ ਮਤਲਬ ਕਿ ਦੂਏ ਨੰਬਰ ਸ਼ਹਿਰ ਵਿੱਚ ਦੂਏ ਨੰਬਰ ਤੇ ਪਾਰਕ ਹੈ। ਉਹ ਜਦੋਂ ਬਣਾਇਆ ਤਾਂ ਜੀ ਉਸ ਵਕਤ ਨਾ ਉਹ ਜੋ ਪਾਣੀ ਦੀ ਨਿਕਾਸੀ।
ਮੈਡਮ, ਅੱਜ ਦੀ ਮੀਟਿੰਗ ਨੌਂ ਫਰਵਰੀ ਛੱਬੀ, ਕੀ ਕਹੋਗੇ?
ਅੱਜ ਦੀ ਮੀਟਿੰਗ ਜੀ ਆਪਣਾ ਜਿਹੜੇ ਗ੍ਰਿਡ ਲੱਗਣੇ ਆ ਛੱਜੂਮਾਜਰਾ ਤੇ ਰਡਿਆਲਾ ਪਿੰਡ ਦੇ ਵਿੱਚ, ਉਹਦੇ ਰੇਟ ਫਿਕਸ ਕਰਨ ਲਈ ਸੀਗੀ। ਸਰਕਾਰ ਵੱਲੋਂ ਰੇਟ ਫਿਕਸ ਕੀਤੇ ਗਏ ਹੈ। ਛੱਜੂਮਾਜਰਾ ਦੀ ਜ਼ਮੀਨ ਦਾ ਜਿਹੜਾ ਕਲੈਕਟਰ ਰੇਟ ਹੈ ਪ੍ਰਤੀ ਮਰਲਾ ਤਿੰਨ ਲੱਖ ਸੱਠ ਹਜ਼ਾਰ ਰੁਪਇਆ ਤੇ ਜਿਹੜੀ ਰਡਿਆਲਾ ਦੀ ਜ਼ਮੀਨ ਦਾ ਹੈ, ਉਹ ਪ੍ਰਤੀ ਏਕੜ ਡੇਢ ਕਰੋੜ ਰੁਪਇਆ ਫਿਕਸ ਹੋਇਆ ਤੇ ਸਾਰੇ ਐਮਸੀਆਂ ਵੱਲੋਂ ਜਿਹੜੇ ਮੌਜੂਦ ਸੀਗੇ, ਉਹਨਾਂ ਵੱਲੋਂ ਬਿਨਾਂ ਇਤਰਾਜ਼ ਕੀਤੇ ਇਹਨੂੰ ਓਕੇ ਕਰ ਦਿੱਤਾ ਗਿਆ ਤੇ ਇਹ ਪਾਸ ਹੋ ਗਿਆ ਮੀਟਿੰਗ ਦੇ ਵਿੱਚ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇੰਨੀ ਜ਼ਿਆਦਾ ਪਬਲਿਕ ਵੱਧ ਰਹੀ ਹੈ, ਖਰੜ ਦੀ ਪੋਪੂਲੇਸ਼ਨ ਬਹੁਤ ਵੱਧ ਰਹੀ ਹੈ ਤੇ ਬਿਜਲੀ ਦੀ ਸਮੱਸਿਆ ਦਿਨ ਪਰ ਦਿਨ ਹੁੰਦੀ ਹੈ, ਕੱਟ ਲੱਗਦੇ ਰਹਿੰਦੇ ਹੈ ਜਾਂ ਕਦੀ ਤਾਰਾਂ ਸ਼ਾਰਟ ਹੋ ਜਾਂਦੀਆਂ ਤੇ ਉਸ ਦੇ ਨਾਲ ਲੋਕਾਂ ਨੂੰ ਰਿਲੀਫ ਮਿਲੇਗਾ। ਦੋ ਗ੍ਰਿਡ ਲੱਗਣ ਨਾਲ ਪੂਰੇ ਸ਼ਹਿਰ ਨੂੰ ਆਉਣ ਵਾਲੀ ਗਰਮੀਆਂ 'ਚ ਕਾਫੀ ਫਾਇਦਾ ਹੋਏਗਾ।
ਹੋਰ ਕੁਝ ਕਹਿਣਾ? ਮਸਲੇ ਵਿਚਾਰੇ ਗਏ ਕੁਝ ਜਿਹੜੀ?
ਨਹੀਂ, ਬਾਕੀ ਤਾਂ ਹਜੇ ਤਾਂ ਵੈਸੇ ਡਿਸਕਸ਼ਨ ਸੀ।